ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਇੱਕ ਆਪਾਂ ਫੁੱਲ ਬਰੀਡ ਦੀਆਂ ਦੋ ਕੱਟੀਆਂ ਲੈ ਕੇ ਆਏ ਹਾਂ, ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ। ਸੋ ਇੱਕ ਅਰਜਨ ਕੁੰਗੜ ਦੀ ਹੈ ਜੋ ਕਿ ਖੱਬੇ ਪਾਸੇ, ਸੱਜੇ ਪਾਸੇ ਹੈਗੀ ਹੈ ਸਮਰਾਟ ਥੇ ਮੁਕੇਰੀਆਂ ਦੀ। ਦੋਨਾਂ ਦਾ ਮਾਵਾਂ ਦਾ ਦੁੱਧ 19.5 ਲੀਟਰ ਤੇ 20 ਲੀਟਰ ਹੈਗਾ। ਸੋ ਦੋਸਤੋ, ਥਣਾਂ ਦਾ ਗੈਪ ਬਹੁਤ ਵਧੀਆ ਤੁਸੀਂ ਵੇਖ ਸਕਦੇ ਹੋ। ਅਗਲੇ ਪਿਛਲੇ ਦਾ ਥਣਾਂ ਦਾ ਗੈਪ ਫੁੱਲ ਹੈਗਾ। ਬਾਡੀ ਸਟਰਕਚਰ ਓਕੇ ਹੈ, ਫੇਸ ਕੁਆਲਿਟੀ, ਰਿੰਗ ਸਿੰਗ ਬਿਲਕੁਲ ਓਕੇ ਹੈ, ਲੈਗ ਸਕੋਰ, ਔਰ ਇੱਕ ਬਿਲਕੁਲ ਜੈਡ ਬਲੈਕ ਹੈ। ਥਣਾਂ ਦਾ ਗੈਪ ਬਹੁਤ ਵਧੀਆ, ਠੀਕ ਹੈ ਜੀ, ਔਰ ਫੇਸ ਕੁਆਲਿਟੀ ਓਕੇ ਹੈ ਔਰ ਉਮਰ ਦੇ ਹਿਸਾਬ ਨਾਲ ਬਹੁਤ ਹਾਈਟ ਤੇ ਲੈਂਥ ਹੈ। ਸੋ ਵੀਡੀਓ 'ਚ ਕੱਟੀਆਂ ਜਿਵੇਂ ਵੀ ਦਿਸ ਰਹੀਆਂ ਨੇ, ਉਵੇਂ ਤੁਹਾਨੂੰ ਕੋਲੇ ਆ ਕੇ ਵੀ ਦਿਸਣਗੀਆਂ। ਕੋਈ ਇਹਦੇ ਵਿੱਚ ਜ਼ੂਮ ਵਗੈਰਾ ਨਹੀਂ ਕੀਤਾ। ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਬਰੀਡ ਵਾਲੇ ਤੇ ਰੱਖਣ ਤੇ ਪਸ਼ੂ ਤੁਸੀਂ ਇਹ ਕੱਟੀ ਨੂੰ ਲੈ। ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਕੱਟੀਆਂ ਜਾਂ ਵੱਛੀਆਂ ਦੀ ਬਰੀਡ ਵਾਲੀ ਦੀ ਵੀਡੀਓ ਪਾਉਣੀ ਹੋਵੇ ਤਾਂ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜਣੀ, ਇਸ ਪੇਜ ਤੇ ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ। ਸੋ ਅੱਜ ਤੁਹਾਨੂੰ ਆਪਾਂ ਦੋ ਕੱਟੀਆਂ ਵਿਖਾ ਰਹੇ ਹਾਂ, ਪਿੰਡ ਗਹਿਲਾਂ ਤੇ ਜ਼ਿਲ੍ਹੇ ਬਰਨਾਲੇ ਦਾ ਇਹ ਪਿੰਡ ਪੈਂਦਾ। ਸੋ ਜੋ ਪੱਖੋ ਕੈਂਚੀਆਂ ਤੋਂ ਮੋਗੇ ਨੂੰ ਰੋਡ ਜਾਂਦੀ ਆ, ਉਸ ਤੋਂ ਇਹ ਪਿੰਡ 6 ਕਿਲੋਮੀਟਰ ਦੀ ਦੂਰੀ ਤੇ ਆ। ਸੋ ਆਲੇ ਦੁਆਲੇ ਦੇ ਜੋ ਪਿੰਡ ਰਹਿ ਜਾਂਦੇ ਆ, ਬੀਲਾ ਤੇ ਹਿੰਮਤਪੁਰ ਆਲੇ ਦੁਆਲੇ ਇਹਦੇ ਪਿੰਡ ਪੈਂਦੇ ਆ। ਸੋ ਆਪਦੀ ਸਮਝ ਦੇ ਮੁਤਾਬਕ ਤੁਸੀਂ ਫੋਨ ਕਰਕੇ ਜਾਂ ਕੋਲ ਜਾ ਕੇ ਕੱਟੀਆਂ ਨੂੰ ਵੇਖ ਕੇ ਆਪਦੀ ਤਸੱਲੀ ਤਸੱਲੀ ਦੇ ਨਾਲ ਲੈ ਸਕਦੇ ਹੋ। ਸੋ ਵੀਰ ਦਾ ਪਿੰਡ ਹੈਗਾ ਗਹਿਲਾਂ।